ਨਵੇਂ ਹੁਕਮ ਨੇ ਜਿਹੜੇ ਪੰਜਾਬ ਦੇ ਵਿੱਚ ਗੁਪਤ ਹੁਕਮ ਨੇ ਕਿ ਕਈ ਕਾਮਰੇਡ ਜਥੇਬੰਦੀਆਂ ਜਾਂ ਕਾਮਰੇਡ ਟੀਵੀ ਚੈਨਲ, ਇੱਕ ਕੈਨੇਡਾ ਤੋਂ ਚੱਲਦਾ, ਪਿੱਛੇ ਜਲੰਧਰ ਤੋਂ ਕਾਮਰੇਡਾਂ ਦਾ, ਜਿੱਥੇ ਇੱਕ ਕਾਮਰੇਡ ਜਤਿੰਦਰ ਪੰਨੂ ਬੈਠ ਕੇ ਗੱਲਾਂ ਕਰਦਾ, ਉਹ ਟੀਵੀ ਚੈਨਲ ਨੂੰ ਪੰਜਾਬ ਗਵਰਨਮੈਂਟ ਨੇ ਅੰਦਰ ਖਾਤੇ ਹੁਕਮ ਜਾਰੀ ਕੀਤੇ ਨੇ ਕਿ ਤੁਸੀਂ ਫੰਡ ਇਕੱਠਾ ਕਰੋ ਹੜ੍ਹ ਪੀੜਤਾਂ ਲਈ। ਤੇ ਇਹ ਜਿਹੜਾ ਦੋ ਹਜ਼ਾਰ ਪੱਚੀ ਦਾ ਹੜ੍ਹ ਹੈ, ਇਸ ਦੇ ਵਿੱਚ ਜਿੱਥੇ ਸਿੱਖਾਂ ਨੇ, ਪੰਜਾਬ ਨੇ ਆਪਣੇ ਆਪ ਨੂੰ ਇੱਕ ਵਾਰ ਫੇਰ ਪਛਾਣਿਆ ਅਤੇ ਫੇਰ ਸਾਬਤ ਕੀਤਾ, ਉੱਥੇ ਹੀ ਕੌਮਾਂਤਰੀ ਪੱਧਰ ਦੇ ਉੱਤੇ ਵੀ ਇਹ ਗੱਲ ਕੌਮਾਂਤਰੀ ਮੀਡੀਆ ਦੇ ਵਿੱਚ ਵੀ ਗਈ ਹੈ ਤੇ ਕੌਮਾਂਤਰੀ ਜਿਹੜੇ ਪੋਲੀਟੀਕਲ ਐਕਸਪਰਟ ਨੇ, ਖਾਸ ਕਰਕੇ ਜਿਹੜੇ ਮੁਲਕਾਂ ਦੀ ਆਜ਼ਾਦੀ ਦੇ ਲਈ ਕੰਮ ਕਰਦੇ ਨੇ, ਉਹਨਾਂ ਦੇ ਕੋਲ ਵੀ ਇਹ ਗੱਲ ਕਹੀ ਹੈ ਕਿ ਪੰਜਾਬ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਪੰਜਾਬ ਨੇ ਆਪਣੇ ਆਪ ਦੀ ਮਦਦ ਕੀਤੀ ਹੈ। ਤੇ ਜਿਹੜੀ ਆਕੂਪੇਸ਼ਨ ਦੇ ਅਧੀਨ, ਜਿਹੜੀ ਸਟੇਟ ਦੇ ਅਧੀਨ ਹੈ ਪੰਜਾਬ, ਜਿਹੜੀ ਸਟੇਟ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ, ਉਸ ਸਟੇਟ ਨੇ ਉਸ ਦਾ ਹਾਲ ਨਹੀਂ ਪੁੱਛਿਆ, ਬਲਕਿ ਉਸ ਨੂੰ ਹੋਰ ਮਾਰਨ, ਹੋਰ ਕਮਜ਼ੋਰ ਕਰਨ, ਹੋਰ ਢਾਉਣ ਦੀ ਕੋਸ਼ਿਸ਼ ਕੀਤੀ ਹੈ। ਬਿਲਕੁਲ ਅਜਿਹੇ ਦੇ ਵਿੱਚ ਜਿੱਥੇ ਕੁੱਲ ਦੁਨੀਆ ਦੇ ਵਿੱਚ ਪੰਜਾਬ ਦੇ ਲੰਗਰਾਂ ਦੀ, ਸਿੱਖਾਂ ਦੇ ਲੰਗਰਾਂ ਦੀ, ਗੁਰੂ ਦੇ ਗਿਆਨ ਦੀਆਂ ਗੱਲਾਂ ਦੀ ਜਿੱਥੇ ਵਾਹ-ਵਾਹ ਹੋ ਰਹੀ ਹੈ, ਉੱਥੇ ਹੀ ਉਸ ਨੂੰ ਤੋੜਨ ਦੇ ਲਈ, ਉਸ ਨੂੰ ਢਾਉਣ ਦੇ ਲਈ ਅੰਦਰ ਖਾਤੇ ਯਤਨ ਜਾਰੀ ਹੋ ਗਏ ਨੇ ਤੇ ਅੰਦਰ ਖਾਤੇ ਸਟੇਟ ਨੇ ਆਪਣੇ ਕਰਿੰਦਿਆਂ ਨੂੰ ਹੁਕਮ ਜਾਰੀ ਕੀਤੇ ਨੇ ਕਿ ਜੋ ਹੜ੍ਹਾਂ ਦੇ ਵਿੱਚ ਸਿੱਖ ਸਿੱਖਾਂ ਦੀ ਮਦਦ ਕਰ ਰਹੇ ਨੇ, ਸਮੱਗਰੀ ਭੇਜ ਰਹੇ ਨੇ, ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਤੇ ਹੋਰ ਬਾਹਰਲੇ ਮੁਲਕਾਂ ਦੇ ਵਿੱਚੋਂ ਸਿੱਖ ਡਾਇਸਪੋਰਾ ਜੋ ਪੰਜਾਬ ਦੀ ਸਿੱਖਾਂ ਦੀ ਮਦਦ ਕਰ ਰਿਹਾ, ਉਹ ਮਦਦ ਨੂੰ ਰੋਕਿਆ ਜਾਵੇ ਕਿਸੇ ਤਰੀਕੇ। ਉਹ ਮਦਦ ਨਹੀਂ ਜਾਣੀ ਚਾਹੀਦੀ ਕਿ ਪੰਜਾਬ ਫੇਰ ਨਾ ਖੜ੍ਹਾ ਹੋ ਜਾਵੇ। ਅਸੀਂ ਤਾਂ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਪੰਜਾਬ ਦਿਨੋਂ ਦਿਨ ਹੋਰ ਤਕੜਾ ਹੋਈ ਜਾਂਦਾ, ਤੇ ਇਹ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹ ਕਈ ਥਾਵਾਂ ਦੇ ਉੱਤੇ ਅਸੀਂ ਇਹ ਵੀ ਨੋਟ ਕੀਤਾ ਕਿ ਪੰਜਾਬ ਦੇ ਵਿੱਚ ਜਿਹੜੀ ਰਸਦ ਪਾਣੀ ਪਿੰਡਾਂ ਦੇ ਵਿੱਚ ਟਰਾਲੀਆਂ ਲੈ ਕੇ ਜਾ ਰਹੀਆਂ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਪ੍ਰਸ਼ਾਸਨ ਜਿਹੜਾ ਝੂਠ ਦਾ, ਜਿਹੜੀ ਕਠਪੁਤਲੀ ਸਰਕਾਰ ਹੈ ਪੰਜਾਬ ਦੀ, ਜਾਂ ਜਿਹੜੀਆਂ ਸੈਂਟਰ ਗਵਰਨਮੈਂਟ ਦੀਆਂ ਹੜ੍ਹ ਦੀਆਂ ਹੜ੍ਹ ਦੇ ਵਿੱਚ ਮਦਦ ਕਰਨ ਲਈ ਟੀਮਾਂ ਭੇਜੀਆਂ ਹੁੰਦੀਆਂ ਨੇ, ਉਹਨਾਂ ਵੱਲੋਂ ਉਹ ਸਮੱਗਰੀ, ਉਹ ਰਸਦ ਨੂੰ ਆਪਣੇ ਕਬਜ਼ੇ ਵਿੱਚ ਲਿਆ ਜਾ ਰਿਹਾ ਤਾਂ ਕਿ ਇਹ ਸਟੇਟ ਵੱਲੋਂ ਵੰਡੀ ਜਾਵੇ ਜਾਂ ਦੂਸਰੀਆਂ ਦੂਸਰੇ ਸੂਬਿਆਂ ਦੇ ਵਿੱਚ ਭੇਜੀ ਜਾਵੇ, ਹਿਮਾਚਲ ਦੇ ਵਿੱਚ ਭੇਜੀ ਜਾਵੇ। ਇਸ ਤਰੀਕੇ ਦੀ ਮਨਸ਼ਾ ਗੁਪਤ ਰੂਪ ਦੇ ਵਿੱਚ ਜਿਹੜੀ ਹੁਕਮ ਜਾਰੀ ਕੀਤੇ ਨੇ, ਉਹ ਹੁਣ ਜੱਗ ਜ਼ਾਹਰ ਹੋ ਰਹੇ ਨੇ।